ਪਿਆਰ ਅਤੇ ਸਤਿਕਾਰਯੋਗ ਦਰਸ਼ਕ ਵੀਰੋ, ਭੈਣੋ, ਭਰਾਓ, ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਸ਼ਲ ਮੀਡੀਆ ਤੇ ਮੇਰਾ ਆਪ ਜੀ ਦੇ ਅੱਗੇ ਪਹਿਲਾ ਕਦਮ ਹੈ, ਆਪ ਜੀ ਨੂੰ ਆਪਣੇ ਬਾਰੇ ਜਾਗਰੂਕ ਕਰਾਂ। ਮੈਂ ਆਪ ਜੀ ਨੂੰ ਭਰਪੂਰ ਜਾਣਕਾਰੀਆਂ ਦੇਣ ਦੀ ਕੋਸ਼ਿਸ਼ ਕਰਾਂਗਾ ਪਾਰਟਾਂ ਵਿੱਚ, ਜਿਸ ਵਿੱਚ ਜੀਵਨ ਸ਼ੈਲੀ ਨੂੰ ਸੁਧਾਰਨਾ ਮੁੱਖ ਉਦੇਸ਼ ਹੋਵੇਗਾ ਅਤੇ ਆਪ ਜੀ ਦੀ ਸਮਝਦਾਰੀ ਜੀਵਨ ਨੂੰ ਹੋਰ ਚਾਰ ਚੰਨ ਲੱਗਣਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਘੰਟੀ ਵਾਲਾ ਬਟਨ ਦਬਾ ਕੇ ਕਲਿੱਕ ਕਰਨਾ। ਆਪ ਜੀ ਦੇ ਸਮੇਂ ਨੂੰ ਮੁੱਖ ਰੱਖਦੇ ਹੋਏ ਵੱਧ ਤੋਂ ਵੱਧ ਪੰਜ ਮਿੰਟ ਦੀ ਵੀਡੀਓ ਪਾ ਕੇ ਸਮਾਂ ਹੋਰ ਉਜਲਮਈ ਭਵਿੱਖ ਕਰਨ ਦਾ ਯਤਨ ਕਰਦਾ ਰਿਹਾ ਕਰਾਂਗਾ। ਸ਼ੁਰੂ ਕਰਦੇ ਹਾਂ ਧਿਆਨਪੂਰਵਕ ਇਕਾਗਰ ਮਨ ਨਾਲ ਸੁਣਨਾ। ਜਿਵੇਂ ਦੇਖਿਆ ਜਾਂਦਾ ਹੈ, ਚੀਤੇ ਅਤੇ ਬਾਰਾਂ ਸਿੰਗੇ ਦੀ ਦੌੜ ਨੂੰ ਸਾਰਿਆਂ ਨੇ ਸੁਣਿਆ ਅਤੇ ਦੇਖਿਆ ਹੈ। ਸਮਝ ਪੈਂਦੀ ਹੈ ਕਿ ਬਾਰਾਂ ਸਿੰਗਾ ਆਪਣੇ ਸੁੰਦਰ ਦਿਖਾਈ ਦੇਣ ਵਾਲੇ ਸਿੰਗਾਂ ਕਾਰਨ ਬੇਮੌਤ ਮਾਰਿਆ ਜਾਂਦਾ ਹੈ। ਜਿਸ ਪੈਰਾਂ ਨੇ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ, ਜਿਨ੍ਹਾਂ ਨੂੰ ਦੇਖ ਕੇ ਮਹਿਸੂਸ ਹੋ ਜਾਂਦਾ ਸੀ, ਪਰੰਤੂ ਸਿੰਗਾਂ ਤੇ ਬਹੁਤ ਮਾਣ ਮਹਿਸੂਸ ਕਰਦਾ ਸੀ, ਖੁਸ਼ ਹੁੰਦਾ ਸੀ, ਉਹਨਾਂ ਕਾਰਨ ਬੇਮੌਤ ਮਾਰਿਆ ਜਾਂਦਾ ਹੈ। ਹਮੇਸ਼ਾ ਪੰਜ ਚੋਰ ਵਿਕਾਰ ਜਿਨ੍ਹਾਂ ਤੇ ਮਾਣ ਮਹਿਸੂਸ ਕਰਦਾ ਹੈ ਇਨਸਾਨ, ਆਪਣੀ ਸਾਰੀ ਜ਼ਿੰਦਗੀ ਇਹਨਾਂ ਵਿਕਾਰਾਂ ਦੇ ਹੰਕਾਰ ਵਿੱਚ ਬਿਤਾਉਂਦਾ ਹੈ, ਪਰੰਤੂ ਸੱਚ ਆਚਰਣ, ਧਾਰਮਿਕ ਭਾਵਨਾਵਾਂ, ਸੰਤ ਉਪਦੇਸ਼, ਵੇਦ ਗ੍ਰੰਥ, ਉੱਚ ਜੀਵਨ ਸ਼ੈਲੀ ਨੂੰ ਅਪਣਾਉਂਦਾ ਹੋਇਆ ਵਿਕਾਰਾਂ ਦੀ ਬਲੀ ਚੜਾ ਦਿੰਦਾ ਹੈ। ਡੂੰਘੀ ਖਾਈ ਵਿੱਚ ਡਿੱਗ ਕੇ ਜੀਵਨ ਨੂੰ ਭੋਗ ਕੇ ਸੰਸਾਰ ਰੂਪੀ ਭਵ ਸਾਗਰ ਤੋਂ ਚਲਾ ਜਾਂਦਾ ਹੈ। ਹੋਰ ਵੀ ਬਹੁਤ ਉਦਾਹਰਨਾਂ ਹਨ, ਜਿਵੇਂ ਇੱਕ ਦੋਧੀ ਬਹੁਤ ਦੁੱਧ ਇਕੱਠਾ ਕਰ ਲੈਂਦਾ ਹੈ, ਪਰੰਤੂ ਖੱਟੀ ਚੀਜ਼ ਦੀ ਇੱਕ ਛੋਟੀ ਜਿਹੀ ਬੂੰਦ ਸਾਰਾ ਦੁੱਧ ਖਰਾਬ ਕਰ ਦਿੰਦੀ ਹੈ। ਇਸੇ ਤਰ੍ਹਾਂ ਹੀ ਸਾਰੀ ਜ਼ਿੰਦਗੀ ਦੀ ਮਿਹਨਤ ਬੰਦਗੀ ਵਿਕਾਰਾਂ ਦੀ ਇੱਕ ਸਿਨ ਹੀ ਮਿੱਟੀ ਵਿੱਚ ਮਿਲਾ ਦਿੰਦੀ ਹੈ। ਇਨਸਾਨ ਬਚਪਨ ਤੋਂ ਲੈ ਕੇ ਸਾਰਾ ਜੀਵਨ ਉੱਚ ਸਿੱਖਿਆ ਵਿਦਵਾਨਾਂ ਤੋਂ ਪ੍ਰਾਪਤ ਕਰਦਾ ਆ ਰਿਹਾ ਹੈ, ਪਰੰਤੂ ਆਪਣੇ ਜੀਵਨ ਵਿੱਚ ਅਪਣਾਉਣਾ ਜ਼ਰੂਰੀ ਹੈ, ਤਾਂ ਹੀ ਗੁਰਦੁਆਰੇ, ਮੰਦਰ, ਮਸਜਿਦ, ਤੀਰਥਾਂ ਤੇ ਗਿਆ ਪ੍ਰਵਾਨ ਹੈ। ਮਹਾਂਪੁਰਸ਼ ਸਮਝਾਉਂਦੇ ਹਨ, ਬਾਬਾ ਬੁੱਲ੍ਹਾ ਸਿੰਘ ਜੀ ਸ਼ਾਹ ਜੀ ਕਹਿੰਦੇ ਹਨ, ਅਮਲਾਂ ਬਾਝੋਂ ਆਲਮਾਂ ਇਲਮ ਨਿਕੰਮੇ ਸਾਰੇ, ਅਮਲ ਜੇ ਕੀਤੇ ਦੁਨੀ ਵਿੱਚ ਦਰਗਹਿ ਆਏ ਕੰਮ। ਇਹਨਾਂ ਵਿਚਾਰਾਂ ਨੂੰ ਜੀਵਨ ਵਿੱਚ ਅਪਣਾਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤਾਂ ਪਰਮਾਤਮਾ ਦੀ ਦਰਗਾਹ ਵਿੱਚ ਆਪਣਾ ਚਿਹਰਾ ਦਿਖਾ ਸਕਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।